ਸਤਿ ਸ਼੍ਰੀ ਅਕਾਲ ਜੀ। ਆਪਾਂ ਸਾਰੇ ਜਾਣਦੇ ਹਾਂ ਕਿ Maharaja Ranjit singh ਜੀ ਦੇ ਰਾਜ ਤੋਂ ਬਾਅਦ ਜਦੋਂ ਉਹਨਾਂ ਦੀ 1839 ਵਿੱਚ ਮੌਤ ਹੋ ਜਾਂਦੀ ਹੈ, ਉਦੋਂ ਉਹਨਾਂ ਦੇ ਜਿਹੜੇ ਬੱਚੇ ਆ, ਉਹਨਾਂ ਦੇ ਜਿਹੜੇ ਮੁੰਡੇ ਸੀ, ਉਹਨਾਂ ਕੋਲ ਸਿੱਖ ਰਾਜ ਜਾਣ ਦੀ ਜਿਹੜੀ ਆ ਪਹਿਲਾਂ ਉਹਨਾਂ ਦਾ ਅਧਿਕਾਰ ਬਣਦਾ ਸੀ ਤੇ ਉਹਦੇ ਤਹਿਤ ਹੀ 1839 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਖੜਕ ਸਿੰਘ ਨੂੰ ਜਿਹੜਾ ਰਾਜਪਾਟ ਮਿਲਦਾ ਤੇ ਉਹ ਸਿੱਖ ਰਾਜ ਦੇ ਅਗਲੇ ਮਹਾਰਾਜਾ ਬਣਦੇ ਆ। ਪਰ ਉਹਨਾਂ ਦੇ ਵਿੱਚ ਕੁਝ ਗਲਤੀਆਂ ਉਹਨਾਂ ਦੇ ਕਰੈਕਟਰ ਦੀਆਂ ਕਹਿ ਸਕਦੇ ਆ ਜਾਂ ਕਹਿ ਲਓ ਉਹਨਾਂ ਦੀਆਂ ਪਰਸਨਲ ਜਿਹੜੀਆਂ ਪ੍ਰੋਬਲਮ ਸੀਗੀਆਂ, ਜਿਵੇਂ ਉਹ ਅਫੀਮ ਦੇ ਬਹੁਤ ਜ਼ਿਆਦਾ ਆਦੀ ਸੀ, ਭੰਗ ਵੀ ਕਾਫੀ ਕੰਜ਼ਿਊਮ ਕਰਦੇ ਸੀ, ਜਿਹਦੇ ਕਰਕੇ ਉਹਨਾਂ ਦੀ ਬਾਡੀ ਕਾਫੀ ਵੀਕ ਰਹਿੰਦੀ ਸੀ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੇ ਬੱਚਿਆਂ ਨੂੰ ਮਹਾਰਾਜੇ ਵਰਗਾ ਟਰੀਟਮੈਂਟ ਨਹੀਂ ਮਿਲਿਆ ਉਹਨਾਂ ਦੇ ਦਰਬਾਰੀਆਂ ਵੱਲੋਂ, ਉਹਨਾਂ ਦੇ ਸੈਨਾਪਤੀਆਂ ਵੱਲੋਂ, ਉਹਨਾਂ ਦੇ ਵਜ਼ੀਰਾਂ ਵੱਲੋਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਇੱਕ ਪ੍ਰੋਪਰ ਜਿਹਨੂੰ ਕਹਿ ਲਓ ਮਹਾਰਾਜੇ ਵਾਂਗੂ ਉਹਨਾਂ ਨੂੰ ਰੱਖਦੇ ਸੀ, ਆਪਣੀਆਂ ਨੀਤੀਆਂ ਸੀ, ਸਟ੍ਰੈਟਜੀ ਸੀਗੀਆਂ। ਪਰ ਕਿਉਂਕਿ ਇਹਨਾਂ ਦੀਆਂ ਕੁਝ ਗਲਤ ਆਦਤਾਂ ਕਰਕੇ, ਜਿਵੇਂ ਭੰਗ ਤੁਹਾਨੂੰ ਦੱਸਿਆ, ਅਫੀਮ, ਇਹਨਾਂ ਚੀਜ਼ਾਂ ਕਰਕੇ ਉਹਨਾਂ ਨੂੰ ਇੰਨੀ ਰਿਸਪੈਕਟ ਨਾਲ ਨਹੀਂ ਦੇਖਦੇ ਸੀ। ਤੇ ਬਹੁਤੇ ਜ਼ਿਆਦਾ ਕਈ ਵਿਦੇਸ਼ੀ ਜਿਹੜੇ ਇਤਿਹਾਸਕਾਰ, ਉਹਨਾਂ ਨੇ ਇਹ ਲਿਖਿਆ ਕਿ ਮਹਾਰਾਜਾ ਖੜਕ ਸਿੰਘ ਕਦੇ ਕਦੇ ਤਾਂ ਦਰਬਾਰੀਆਂ ਤੋਂ ਰਿਸਪੈਕਟ ਦੀ ਮੰਗ ਵੀ ਕਰਦੇ ਸੀ ਵੀ ਤੁਸੀਂ ਮੈਨੂੰ ਰਿਸਪੈਕਟ ਨਾਲ ਬੁਲਾਇਆ ਕਰੋ। ਪਰ ਕਹਿੰਦੇ ਆ ਵੀ ਧਿਆਨ ਸਿੰਘ ਡੋਗਰਾ, ਜਿਹੜਾ ਕਿ ਮਹਾਰਾਣੀ ਜਿੰਦ ਕੌਰ ਦਾ ਸਕਾ ਮਾਮਾ ਵੀ ਮੰਨਿਆ ਜਾਂਦਾ, ਉਹਨੇ ਬਹੁਤ ਸਾਰੇ ਸ਼ੜਯੰਤਰ ਰਚੇ, ਜਿਵੇਂ ਕਿ ਉਹਨਾਂ ਨੂੰ ਉਹਨਾਂ ਦੇ ਫੂਡ ਦੇ ਵਿੱਚ ਚਿੱਟਾ ਸੀਸਾ ਪਿਘਲਾਉਣਾ ਤੇ ਉਹਨਾਂ ਨੂੰ ਫੂਡ ਦੇ ਵਿੱਚ ਪਾ ਕੇ ਦੇਣਾ, ਤੇ ਉਹਦੇ ਨਾਲ ਹੀ ਨਾਲ ਕਦੇ-ਕਦੇ ਪਾਰਾ, ਮਰਕਰੀ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਉਹਨਾਂ ਨੂੰ ਦਿੱਤਾ ਜਾਂਦਾ ਸੀ ਇੱਕ ਜ਼ਹਿਰ ਦੇ ਰੂਪ 'ਚ, ਜਿਹਦੇ ਕਰਕੇ ਉਹਨਾਂ ਦੀ ਹਾਲਤ ਇੰਨੀ ਜ਼ਿਆਦਾ ਮਾੜੀ ਹੋ ਗਈ ਸੀ ਕਿ ਉਹਨਾਂ ਤੋਂ ਹਿੱਲਿਆ ਜੁਲਿਆ ਵੀ ਨਹੀਂ ਸੀ ਜਾਂਦਾ। ਕੁਛ ਇੱਕ ਇਤਿਹਾਸਕਾਰ ਨੇ ਲਿਖਿਆ ਕਿ ਮਹਾਰਾਜਾ ਖੜਕ ਸਿੰਘ ਸੀ ਜਿਹੜੇ, ਉਹਨਾਂ ਦੀ ਐਂਡ ਤੇ ਹਾਲਤ ਜ਼ੋਂਬੀ ਵਰਗੀ ਹੋ ਗਈ ਸੀ, ਮਤਲਬ ਇੰਨੀ ਜ਼ਿਆਦਾ ਉਹਨਾਂ ਦੀ ਬੁਰੀ ਹਾਲਤ ਹੋ ਗਈ ਸੀ। ਬਟ ਸਿੱਖ ਇਤਿਹਾਸਕਾਰ ਇਹਨੂੰ ਮਤਲਬ ਨਕਾਰਦੇ ਇਸ ਚੀਜ਼ ਨੂੰ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਹਾਂ, ਅਫੀਮ ਤੇ ਭੰਗ ਕਰਕੇ ਉਹਨਾਂ ਨੂੰ ਲੱਗ ਸਕਦਾ ਵੀ ਉਹ ਇੱਦਾਂ ਦੀ ਉਹਨਾਂ ਦੀ ਸਿਚੁਏਸ਼ਨ ਸੀ, ਬਟ ਉਹ ਜ਼ਿਆਦਾ ਐਗਜ਼ੈਜਰੇਟ ਕਰਕੇ ਦੱਸੀ। ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਸ਼ੜਯੰਤਰ ਤਹਿਤ ਲਗਭਗ 1.5 ਸਾਲ ਬਾਅਦ ਮਹਾਰਾਜਾ ਖੜਕ ਸਿੰਘ ਵੀ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਮਹਾਰਾਜਾ ਖੜਕ ਸਿੰਘ ਦੇ ਮੁੰਡੇ ਦੀ ਵਾਰੀ ਆਉਂਦੀ ਹੈ, ਜਿਨ੍ਹਾਂ ਦਾ ਨਾਮ ਸੀ ਨੌਨਿਹਾਲ ਸਿੰਘ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਨੌਨਿਹਾਲ ਸਿੰਘ ਦੀ। ਨੌਨਿਹਾਲ ਸਿੰਘ ਮਹਾਰਾਜਾ ਖੜਕ ਸਿੰਘ ਤੋਂ ਬਾਅਦ ਸਿੱਖ ਰਾਜ ਦੇ ਤੀਜੇ ਮਹਾਰਾਜਾ ਬਣਨ ਦੇ ਕਾਬਿਲ ਸੀ, ਕਿਉਂਕਿ ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਸੀ, ਕਿਉਂਕਿ ਛੋਟੇ ਸੀ ਅਜੇ, ਉਹਨਾਂ ਦੀ ਉਮਰ 19 ਸਾਲ ਸੀ। ਬਟ 19 ਸਾਲ ਦੇ ਹੋਣ ਦੇ ਬਾਵਜੂਦ ਵੀ ਆਪਾਂ ਜਾਣਦੇ ਹਾਂ ਕਿ ਮਹਾਰਾਜਾ ਬਣਨਾ ਬਹੁਤ ਜ਼ਿਆਦਾ ਕੈਪੇਬਿਲਿਟੀ ਚਾਹੀਦੀ ਹੈ, ਤੇ ਉਹਨਾਂ ਨਾਲ ਕਾਫੀ ਜ਼ਿਆਦਾ ਸ਼ੜਯੰਤਰ ਹੋਇਆ, ਕਿਉਂਕਿ ਸਿੱਖ ਰਾਜ ਆਲਰੇਡੀ ਡੋਲਿਆ ਹੋਇਆ ਸੀ ਤੇ ਉਹਨਾਂ ਦੇ ਹੱਕ 'ਚ ਬਹੁਤ ਘੱਟ ਲੋਕ ਖੜ੍ਹਦੇ ਸੀ। ਹਰੇਕ ਕੋਈ ਚਾਹੁੰਦਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਗ੍ਹਾ ਲੈ ਲਈ ਜਾਵੇ। ਤੇ ਇਹਦੇ ਵਿੱਚ ਧਿਆਨ ਸਿੰਘ ਡੋਗਰਾ ਵੀ ਸੀ, ਜਿਹੜਾ ਕਿ ਵਜ਼ੀਰ ਸੀ, ਜਿਹਨੇ ਖੜਕ ਸਿੰਘ ਨੂੰ ਵੀ ਇੱਦਾਂ ਹੀ ਮਾਰਿਆ ਸ਼ੜਯੰਤਰ ਰਚ ਕੇ। ਤੇ ਉਹ ਜਿਹੜਾ ਨੌਨਿਹਾਲ ਸਿੰਘ ਸੀ, ਕਹਿੰਦੇ ਉਹਨਾਂ ਨਾਲ ਵੀ ਇੱਦਾਂ ਹੀ ਸ਼ੜਯੰਤਰ ਰਚਿਆ। ਨੌਨਿਹਾਲ ਸਿੰਘ ਆਪਣੇ ਪਿਤਾ ਖੜਕ ਸਿੰਘ ਦੀਆਂ ਅੰਤਿਮ ਰਸਮਾਂ 'ਚ ਰੁੱਝੇ ਹੋਏ ਸੀ ਤੇ ਜਦੋਂ ਅੰਤਿਮ ਰਸਮਾਂ ਕਰਕੇ ਵਾਪਸ ਆ ਰਹੇ ਸੀ ਆਪਣੇ ਰਾਜ ਮਹਿਲ ਦੇ ਵਿੱਚ, ਤੇ ਕਹਿੰਦੇ ਉਹਨਾਂ ਦੇ ਉੱਪਰ ਇੱਕ ਕਹਿ ਲਓ ਇੱਕ ਦੀਵਾਰ ਡਿੱਗ ਗਈ ਜਾਂ ਕਹਿ ਲਓ ਇੱਕ ਐਸੀ ਸਟਰਕਚਰ ਡਿੱਗ ਪਿਆ ਜਿਹਦੇ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਇੰਜਰੀ ਹੋਈ। ਇੱਕ ਇਤਿਹਾਸਕਾਰ ਲਿਖਦਾ ਹੈ ਕਿ ਉਹਨਾਂ ਨੂੰ ਇੰਜਰੀ ਹੋਈ ਸੀ, ਉਹ ਬਚ ਗਏ ਸੀ, ਪਰ ਉਹਨਾਂ ਨੂੰ ਧਿਆਨ ਸਿੰਘ ਡੋਗਰਾ ਉਹਨਾਂ ਨੇ ਸਾਜ਼ਿਸ਼ ਤਹਿਤ ਉਹਨਾਂ ਦੀ ਜਿਹੜੀ ਖੋਪੜੀ ਉਹ 'ਤੇ ਵਾਰ ਕੀਤੇ, ਉਹਨੂੰ ਕ੍ਰਸ਼ ਕੀਤਾ ਗਿਆ, ਉਹਨੂੰ ਚੰਗੀ ਤਰ੍ਹਾਂ ਉਹਨਾਂ ਨੇ ਇੰਨੀ ਜ਼ਿਆਦਾ ਬੁਰੀ ਤਰੀਕੇ ਨਾਲ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਕਿ ਉਹਨਾਂ ਦੀ ਡੈਥ ਹੋ ਗਈ। ਇਸ ਤਰ੍ਹਾਂ ਇਹਨਾਂ ਨੇ ਦੋ ਸਾਡੇ ਮਹਾਰਾਜਿਆਂ ਨੂੰ ਖੱਜਲ ਖੁਆਰ ਕਰਕੇ ਮਾਰਿਆ ਧਿਆਨ ਸਿੰਘ ਡੋਗਰੇ ਉਹਨਾਂ ਨੇ। ਇੱਥੇ ਤੁਹਾਨੂੰ ਜ਼ਰੂਰੀ ਗੱਲ ਇਹ ਵੀ ਦੱਸ ਦਈਏ ਕਿ ਧਿਆਨ ਸਿੰਘ ਡੋਗਰਾ ਸੀ ਜਿਹੜਾ, ਉਹ ਮਹਾਰਾਣੀ ਜਿੰਦ ਕੌਰ ਦਾ ਸਕਾ ਮਾਮਾ ਸੀ ਤੇ ਜਿਹੜਾ ਕਿ ਕਾਫੀ ਲੰਬੇ ਸਮੇਂ ਤੋਂ ਸਰਵਿਸ ਦੇ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਨੂੰ। ਪਰ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਉਹਦੇ ਦਿਲ 'ਚ ਪਤਾ ਨਹੀਂ ਕੀ ਆਇਆ, ਜਿਹਨੇ ਇੰਨੀਆਂ ਸਾਜ਼ਿਸ਼ਾਂ ਰਚੀਆਂ ਕਿ ਉਹਨਾਂ ਦੇ ਦੋ ਮੁੰਡਿਆਂ ਨੂੰ 1.5 ਸਾਲ ਦੇ ਤਕਰੀਬਨ, ਉਹਨਾਂ ਦੇ ਜਾਣ ਤੋਂ 1.5 ਸਾਲ 2 ਸਾਲ ਦੇ ਸਮੇਂ ਦੇ ਵਿੱਚ ਹੀ ਉਹਨਾਂ ਨੂੰ ਵੀ ਇਸ ਦੁਨੀਆ ਤੋਂ ਦੂਰ ਭੇਜਤਾ ਤੇ ਸਾਡੇ ਤੋਂ ਸਾਡੇ ਮਹਾਰਾਜਾ ਸਦਾ ਲਈ ਖੋਹ ਲਏ। ਹੁਣ ਗੱਲ ਕਰਾਂਗੇ ਮਹਾਰਾਜਾ ਦਲੀਪ ਸਿੰਘ ਦੀ। ਮਹਾਰਾਜਾ ਦਲੀਪ ਸਿੰਘ ਬਾਰੇ ਵੀ ਸਾਨੂੰ ਕਾਫੀ ਜਾਣਕਾਰੀ ਉਪਲਬਧ ਆ, ਜਿਹਦੇ ਵਿੱਚ ਸਾਨੂੰ ਪਤਾ ਕਿ ਮਹਾਰਾਜਾ ਦਲੀਪ ਸਿੰਘ ਨੂੰ ਜਦੋਂ ਬ੍ਰਿਟਿਸ਼ਰਸ ਚੱਕ ਕੇ ਲੈ ਗਏ ਸੀ 9 ਸਾਲ ਦੀ ਉਮਰ ਦੇ ਵਿੱਚ, ਤੇ ਮਹਾਰਾਜਾ ਦਲੀਪ ਸਿੰਘ ਨੂੰ ਬੈਪਟਿਜ਼ਮ ਕਰਕੇ ਕ੍ਰਿਸਚਨਸ ਨੇ ਤੇ ਉਹਨਾਂ ਨੇ ਉਹਨਾਂ ਦਾ ਧਰਮ ਪਰਿਵਰਤਨ ਕਰ ਦਿੱਤਾ ਸੀ ਤੇ ਮਹਾਰਾਜਾ ਦਲੀਪ ਸਿੰਘ ਨੂੰ ਕਾਫੀ ਜ਼ਿਆਦਾ ਐਸ਼ੋ ਆਰਾਮ ਦੀ ਜ਼ਿੰਦਗੀ 'ਚ ਪਾ ਦਿੱਤਾ, ਜਿਹਦੇ ਕਰਕੇ ਉਹ ਆਲਮੋਸਟ ਆਪਣਾ ਜਿਹੜਾ ਸਿੱਖ ਰਾਜ ਆ ਜਾਂ ਆਪਣੇ ਪੰਜਾਬ ਨੂੰ ਭੁੱਲ ਹੀ ਚੁੱਕੇ ਸੀ। ਪਰ ਮਹਾਰਾਣੀ ਜਿੰਦਾਂ ਜਿਹੜੀ ਉਹਨਾਂ ਦੀ ਆਖਰੀ ਮੀਟਿੰਗ ਜਦੋਂ ਹੋਈ ਤੇ ਉਹਨਾਂ ਨੇ ਦੁਬਾਰਾ ਸਿੱਖ ਰਾਜ ਉਹਨੂੰ ਪਾਉਣ ਦੀ ਚਿਣਕ ਲਾਈ, ਜਿਹਦੇ ਕਰਕੇ ਮਹਾਰਾਜਾ ਦਲੀਪ ਸਿੰਘ ਜੀ ਨੇ ਕਾਫੀ ਐਫਰਟ ਵੀ ਕੀਤੇ ਪੰਜਾਬ ਵਾਪਸ ਆਉਣ ਦੇ, ਬਟ ਉਹਨਾਂ ਨੂੰ ਵੀ ਇੱਦਾਂ ਹੀ ਪੰਜਾਬ ਦੇ ਵਿੱਚ ਬ੍ਰਿਟਿਸ਼ਰਸ ਨੇ ਆਉਣ ਤੋਂ ਰੋਕਿਆ ਤੇ ਉਹਨਾਂ ਨੂੰ ਵੀ ਖੱਜਲ ਖੁਆਰ ਕਰਕੇ ਐਂਡ ਤੇ ਉਹ ਵੀ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਜਾਂਦੇ ਆ। ਤੇ ਇਸ ਤਰ੍ਹਾਂ ਸਿੱਖ ਇਤਿਹਾਸ ਦੇ ਵਿੱਚ ਸਾਡੇ ਮਹਾਰਾਜਿਆਂ ਨੂੰ ਇੱਦਾਂ ਖੱਜਲ ਕੀਤਾ ਗਿਆ, ਜਿਹਦਾ ਖਮਿਆਜਾ ਸਾਨੂੰ ਇਹ ਭੁਗਤਣਾ ਪਿਆ ਕਿ ਅੱਜ ਤੱਕ ਵੀ ਸਾਡੀ ਜਿਹੜੀ ਪਰਸਨਲ ਲੈਂਡ ਵਾਸਤੇ ਜਾਂ ਕਹਿ ਲਓ ਸਿੱਖ ਲੈਂਡ ਵਾਸਤੇ ਸਾਨੂੰ ਲੜਨਾ ਪੈ ਰਿਹਾ, ਜਿਹਦੇ ਕਰਕੇ ਕਾਫੀ ਸਾਰੀਆਂ ਮੂਵਮੈਂਟਸ ਉੱਠਦੀਆਂ ਤੇ ਸਾਨੂੰ ਕਦੇ ਪੰਜਾਬੀ ਸੂਬਾ ਮੂਵਮੈਂਟ ਹੱਥ ਆਉਂਦੀ ਆ ਤੇ ਕਦੇ 84 ਸਾਡੇ ਨਾਲ ਹੁੰਦੀ ਆ ਤੇ ਅੱਜ ਖਾਲਿਸਤਾਨ ਮੂਵਮੈਂਟ ਚੱਲਦੀ ਆ, ਜਿਹੜੀ ਕਿ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਨੂੰ ਅਲੱਗ-ਅਲੱਗ ਕੋਈ ਰਿਸਪੈਕਟ ਦਿੰਦਾ, ਕੋਈ ਇਹਨਾਂ ਦੇ ਉਲਟ ਬੋਲਦਾ। ਤੇ ਇਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਉਹਨਾਂ ਜਿਹੜੀਆਂ ਡੋਗਰੇ ਉਹਨਾਂ ਦੀਆਂ ਸਾਜ਼ਿਸ਼ਾਂ ਕਰਕੇ ਹੀ ਸਾਡੇ ਤੋਂ ਸਾਡਾ ਸਿੱਖ ਲੈਂਡ ਖੋਹਿਆ ਗਿਆ। ਤੇ ਇਹ ਸੀਗੀ ਇੱਕ ਛੋਟੀ ਜਿਹੀ ਜਾਣਕਾਰੀ ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਮਹਾਰਾਜਾ ਜਾਂ ਸਾਡੇ ਕਹਿ ਲਓ ਮਹਾਰਾਜਾ ਬਾਰੇ ਸੀ, ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ।
ਰਣਜੀਤ ਸਿੰਘ ਦੇ ਮੁੰਡਿਆਂ ਬਾਰੇ ਸੀ ਜਾਂ ਸਾਡੇ ਜੇਕਰ ਤੁਹਾਨੂੰ ਚੰਗੀ ਲੱਗੀ
ਕਮੈਂਟ ਕਰਕੇ ਜ਼ਰੂਰ ਦੱਸਿਓ ਇਹਦੇ ਚੋਂ ਕਿਹੜੀ ਇਨਫੋਰਮੇਸ਼ਨ
ਕਮੈਂਟ ਕਰਕੇ ਜ਼ਰੂਰ ਦੱਸਿਓ ਇਹਦੇ ਚੋਂ ਕਿਹੜੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ।